OPD ਬੰਦ ਰਹੇਗੀ। Punjab Civil Medical Services Association ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਹੈ। ਸਵੇਰੇ ਅੱਠ ਤੋਂ ਗਿਆਰਾਂ ਵਜੇ ਤੱਕ OPD ਦੀ ਸਹੂਲਤ ਨਹੀਂ ਮਿਲੇਗੀ। ਅਗਲੇ ਤਿੰਨ ਦਿਨ ਤੱਕ ਸਵੇਰੇ ਤਿੰਨ ਘੰਟੇ OPD service ਬੰਦ ਰਹੇਗੀ। ਪ੍ਰਮੋਸ਼ਨ ਦੀ ਮੰਗ ਨੂੰ ਲੈ ਕੇ ਦਰਅਸਲ ਐਸੋਸੀਏਸ਼ਨ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਹੈ। ਪਹਿਲਾਂ ਪੂਰੀ ਤਰ੍ਹਾਂ OPD ਬੰਦ ਰੱਖਣ ਦਾ ਐਲਾਨ ਕੀਤਾ ਗਿਆ ਸੀ। ਸਿਹਤ ਮੰਤਰੀ ਦੀ ਅਪੀਲ ਤੋਂ ਬਾਅਦ ਐਸੋਸੀਏਸ਼ਨ ਨੇ ਹਾਲਾਂਕਿ ਆਪਣੇ ਫੈਸਲੇ ਦੇ ਵਿੱਚ ਥੋੜਾ ਬਦਲਾਅ ਕੀਤਾ। ਸਿੱਧੇ ਤੌਰ ਤੇ ਖਬਰ ਆਪਣੇ ਆਮ ਜਨਤਾ ਦੇ ਨਾਲ ਜੁੜੀ ਹੋਈ ਹੈ, ਕਿਉਂਕਿ ਹਰ ਰੋਜ਼ ਵੱਡੀ ਗਿਣਤੀ ਦੇ ਵਿੱਚ ਲੋਕ ਹਸਪਤਾਲਾਂ ਦੇ ਵਿੱਚ ਪਹੁੰਚਦੇ ਨੇ, OPD ਵਿੱਚ ਪਹੁੰਚਦੇ ਨੇ ਆਪਣੀਆਂ ਬਿਮਾਰੀਆਂ ਸਮੱਸਿਆਵਾਂ ਨੂੰ ਲੈ ਕੇ। ਤਾਂ ਇਸ ਦੇ ਵਿਚਾਲੇ ਇਸ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਤਿੰਨ ਘੰਟੇ OPD ਬੰਦ ਰਹੇਗੀ ਕੱਲ। ਇਹ ਸਾਫ਼ ਕਰ ਦਈਏ ਕਿ ਕੱਲ ਤਿੰਨ ਘੰਟੇ OPD ਬੰਦ ਰਹੇਗੀ। ਜਿਹੜੇ ਵੀ ਲੋਕ, ਜਿਹੜੇ ਵੀ ਮਰੀਜ਼ ਕੱਲ ਹਸਪੀਟਲ ਦੇ ਵਿੱਚ ਜਾਣ ਦਾ ਜਿਨ੍ਹਾਂ ਦਾ ਵੀ ਪਲਾਨ ਹੈ, ਤਾਂ ਉਹਨਾਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਕੱਲ ਤਿੰਨ ਘੰਟੇ OPD ਬੰਦ ਰੱਖੀ ਜਾਵੇਗੀ। ਦਰਅਸਲ Punjab Civil Medical Services Association ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ, ਯਾਨੀ ਕਿ ਸਵੇਰੇ ਅੱਠ ਤੋਂ ਗਿਆਰਾਂ ਵਜੇ ਤੱਕ OPD ਦੀ ਸਹੂਲਤ ਬੰਦ ਰਹੇਗੀ। ਜਿਹੜੇ ਵੀ ਕੱਲ ਸਰਕਾਰੀ ਹਸਪੀਟਲ ਦੇ ਵਿੱਚ ਜਾਣਾ ਚਾਹੁੰਦੇ ਨੇ, ਅੱਠ ਤੋਂ ਗਿਆਰਾਂ ਵਜੇ ਤੱਕ OPD ਬੰਦ ਰਹੇਗੀ, ਉਸ ਤੋਂ ਬਾਅਦ ਤੁਸੀਂ ਜਾ ਸਕਦੇ ਹੋ। ਗਿਆਰਾਂ ਵਜੇ ਤੋਂ ਬਾਅਦ ਚ ਆਮ ਦੀ ਤਰ੍ਹਾਂ ਜਿਹੜੀ ਕਿ OPD ਖੁੱਲ ਜਾਵੇਗੀ ਤੇ ਅਗਲੇ ਤਿੰਨ ਦਿਨ ਤੱਕ ਸਵੇਰੇ ਤਿੰਨ ਘੰਟੇ OPD service ਬੰਦ ਰਹੇਗੀ। ਪ੍ਰਮੋਸ਼ਨ ਦੀ ਮੰਗ ਨੂੰ ਲੈ ਕੇ, ਕਿਉਂਕਿ ਇਸ ਦੀ ਵਜ੍ਹਾ ਦੀ ਗੱਲ ਕੀਤੀ ਜਾਵੇ ਤਾਂ ਪ੍ਰਮੋਸ਼ਨ ਦੀ ਲਗਾਤਾਰ ਮੰਗ ਕੀਤੀ ਜਾ ਰਹੀ ਤੇ ਇਸੇ ਮੰਗ ਨੂੰ ਲੈ ਕੇ ਐਸੋਸੀਏਸ਼ਨ ਦੇ ਵੱਡਾ ਫੈਸਲਾ ਲਿਆ ਗਿਆ। ਹਾਲਾਂਕਿ ਪਹਿਲਾਂ ਪੂਰੀ ਤਰ੍ਹਾਂ OPD ਬੰਦ ਰੱਖਣ ਦਾ ਐਲਾਨ ਕੀਤਾ ਗਿਆ ਸੀਗਾ ਤੇ ਸਿਹਤ ਮੰਤਰੀ ਦੇ ਵੱਲੋਂ ਪਹਿਲਾਂ ਅਪੀਲ ਕੀਤੀ ਗਈ, ਤੇ ਉਸ ਅਪੀਲ ਤੋਂ ਬਾਅਦ ਚ ਐਸੋਸੀਏਸ਼ਨ ਦੇ ਵੱਲੋਂ ਇਹ ਆਪਣੇ ਫੈਸਲੇ ਦੇ ਵਿੱਚ ਬਦਲਾਅ ਕੀਤਾ ਗਿਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਰਾਠੀ ਜੁੜੇ ਹੋਏ ਨੇ। ਮਨੋਜ, ਇਹ ਖਬਰ ਸਿੱਧੇ ਤੌਰ ਤੇ ਆਮ ਲੋਕਾਂ ਦੇ ਨਾਲ, ਆਮ ਜਨਤਾ ਦੇ ਨਾਲ ਜੁੜੀ ਹੋਈ ਹੈ। ਵਿਸਤਾਰ ਦੇ ਨਾਲ ਸਮਝਣਾ ਚਾਹਾਂਗੇ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਕੱਲ ਤਿੰਨ ਘੰਟੇ OPD ਬੰਦ ਰਹੇਗੀ, ਇਸ ਤੋਂ ਬਾਅਦ ਚ ਵੀ ਜਿਹੜਾ ਕਿ ਇਸੇ ਤਰੀਕੇ ਦੇ ਨਾਲ ਇਸ ਨੂੰ ਬੰਦ ਰੱਖਿਆ ਜਾਵੇਗਾ, ਕਦੋਂ ਤੱਕ ਇਹ ਫੈਸਲਾ ਜਿਹੜਾ ਕਿ ਲਿਆ ਗਿਆ?
ਦੇਖੋ ਪਰਮਿੰਦਰ, ਇਹਦੇ ਵਿੱਚ ਪੀਸੀਐਮਐਸ ਜਿਹੜੇ Punjab Civil Medical Service Association ਹੈ, ਉਹਨਾਂ ਵੱਲੋਂ ਅੱਜ ਇੱਕ ਅਹਿਮ ਮੀਟਿੰਗ ਕੀਤੀ ਗਈ ਸੀ ਔਰ ਇਸ ਮੀਟਿੰਗ ਦੇ ਵਿੱਚ ਫੈਸਲਾ ਲਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਕੱਲ ਤੋਂ ਕੱਲ ਯਾਨੀ ਕਿ ਨੌ ਤਰੀਕ ਤੋਂ ਲੈ ਕੇ ਗਿਆਰਾਂ ਤਰੀਕ ਤੱਕ ਸਵੇਰੇ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ OPD ਸੇਵਾਵਾਂ ਬੰਦ ਰਹਿਣਗੀਆਂ, ਹਾਲਾਂਕਿ ਐਮਰਜੈਂਸੀ ਸੇਵਾਵਾਂ ਚਾਲੂ ਰਹਿਣਗੀਆਂ। ਤੇ ਬਾਰਾਂ ਸਤੰਬਰ ਤੋਂ ਲੈ ਕੇ ਪੰਦਰਾਂ ਤਰੀਕ ਤੱਕ, ਯਾਨੀ ਬਾਰਾਂ ਤੋਂ ਲੈ ਕੇ ਪੰਦਰਾਂ ਤੱਕ ਪੂਰਾ ਦਿਨ, ਯਾਨੀ ਮੁਕੰਮਲ ਤੌਰ ਤੇ OPD ਸੇਵਾਵਾਂ ਬੰਦ ਰਹਿਣਗੀਆਂ, ਜੇਕਰ ਉਹਨਾਂ ਦੀ ਜਿਹੜੀ ਡਿਮਾਂਡਸ ਹੈ ਉਹਨਾਂ ਨੂੰ ਫੁੱਲਫਿਲ ਨਹੀਂ ਕੀਤਾ ਗਿਆ। ਉਸ ਤੋਂ ਬਾਅਦ ਯਾਨੀ ਕਿ ਪੰਦਰਾਂ ਤਰੀਕ ਤੋਂ ਬਾਅਦ ਇੱਕ ਵੱਡੇ ਪ੍ਰਦਰਸ਼ਨ ਦਾ ਐਲਾਨ ਵੀ ਕੀਤਾ ਗਿਆ ਔਰ ਰਣਨੀਤੀ ਤਿਆਰ ਕੀਤੀ ਜਾ ਰਹੀ, ਯਾਨੀ ਕਿ ਇਹ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ, ਜਿਹੜਾ ਐਸੋਸੀਏਸ਼ਨ ਨੇ ਫੈਸਲਾ ਲਿੱਤਾ ਹੈ ਕਿ ਇਹਨੂੰ ਸਲੈਬ ਸਿਸਟਮ ਦਿੱਤਾ ਹੈ, ਯਾਨੀ ਕਿ ਕੱਲ ਤੋਂ ਲੈ ਕੇ ਗਿਆਰਾਂ ਤਰੀਕ ਤੱਕ ਸਵੇਰੇ ਅੱਠ ਤੋਂ ਗਿਆਰਾਂ, ਪੰਦਰਾਂ ਤੋਂ ਬਾਰਾਂ ਤੋਂ ਪੰਦਰਾਂ ਲੈ ਕੇ ਪੰਦਰਾਂ ਤਰੀਕ ਤੱਕ, ਯਾਨੀ ਕਿ ਪੂਰਾ ਮੁਕੰਮਲ ਤੌਰ ਤੇ OPD ਬੰਦ ਰਹਿਣਗੀਆਂ, ਜੇਕਰ ਕੋਈ ਉਹਨਾਂ ਦੀ ਡਿਮਾਂਡਸ ਨੂੰ ਜਾਂ ਕੋਈ ਮੀਟਿੰਗਸ ਜਿਹੜੀ ਹੈਗੀ ਉਹ ਸਿਰੇ ਨਹੀਂ ਚੜੀ। ਕਿਉਂਕਿ ਐਸੋਸੀਏਸ਼ਨ ਵੱਲੋਂ ਇਹਦੇ ਵਿੱਚ ਕਿਹਾ ਗਿਆ ਹੈ ਕਿ ਜਿਹੜੀ ਅੱਜ ਮੀਟਿੰਗਸ ਵੀ ਹੋਈ ਹੈ, ਉਹਨਾਂ ਦੇ ਜਿਹੜੇ ਸੀਨੀਅਰ ਅਫਸਰ ਨੇ, ਉਹਨਾਂ ਨੇ ਕਿਹਾ ਕਿ ਕਾਫੀ ਲੰਬੇ ਸਮੇਂ ਤੋਂ ਸਾਡੀ ਅਸੀਂ ਅਪਰੋਚ ਕਰ ਰਹੇ ਸੀਗੇ, ਸਾਡੀ ਪ੍ਰਮੋਸ਼ਨ ਨੂੰ ਲੈ ਕੇ, ਹੋਰ ਵੀ ਕਈ ਡਿਮਾਂਡਸ ਨੂੰ ਲੈ ਕੇ ਸਰਕਾਰ ਨਾਲ ਗੱਲਬਾਤ ਕਰ ਰਹੀ ਸੀ, ਲੇਕਿਨ ਕਿਸੇ ਵੀ ਤਰ੍ਹਾਂ ਦਾ ਕੋਈ ਹੱਲ ਨਹੀਂ ਨਿਕਲਿਆ, ਜਿਸ ਕਰਕੇ ਇਹ ਫੈਸਲਾ ਲੈਣਾ ਪੈ ਰਿਹਾ।
ਜੀ ਠੀਕ ਹੈ,
ਤਾਂ ਕਿਤੇ ਨਾ ਕਿਤੇ ਬਿਲਕੁਲ ਲੋਕਾਂ ਦੇ ਨਾਲ ਜੁੜੀ ਹੋਈ ਖਬਰ ਹੈ, ਲੋਕਾਂ ਨੂੰ ਖੱਜਲ ਖੁਆਰੀ ਜਿਹੜੀ ਹੈ ਉਹ ਪੇਸ਼ ਹੋ ਸਕਦੀ ਹੈ ਕਿਤੇ ਨਾ ਕਿਤੇ, ਕਿਉਂਕਿ OPD ਸੇਵਾਵਾਂ ਕਾਫੀ ਰਸ਼ ਹੁੰਦਾ ਹੈ ਸਰਕਾਰੀ ਹਸਪਤਾਲਾਂ ਦੇ ਵਿੱਚ, ਕਾਫੀ ਦੇਖਿਆ ਕਾਫੀ ਰਸ਼ ਜਿਹੜਾ ਹੈਗਾ ਉਹ ਦੇਖਣ ਨੂੰ ਮਿਲਦਾ ਹੈ।
ਠੀਕ ਹੈ ਜੀ,
ਇਸ ਕਰਕੇ ਹੁਣ ਲੋਕਾਂ ਨੂੰ ਖੱਜਲ ਖੁਆਰੀ ਜਿਹੜੀ ਹੈ, ਕਹਿ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ।
ਠੀਕ ਹੈ ਮਨੋਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਐਸੋਸੀਏਸ਼ਨ ਦੇ ਪ੍ਰਧਾਨ ਡਾਕਟਰ ਅਖਿਲ ਸਰੀਨ ਜੁੜ ਚੁੱਕੇ ਨੇ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ News eighteen Punjab ਤੇ। ਸਰ, ਵਿਸਥਾਰ ਦੇ ਨਾਲ ਸਮਝਣਾ ਚਾਹਾਂਗੇ, ਕਿਉਂਕਿ ਇਸ ਵੇਲੇ ਜਿਹੜੇ ਵੀ ਦਰਸ਼ਕ News eighteen Punjab ਦੇ ਨਾਲ ਜੁੜੇ ਹੋਏ ਨੇ, ਜਿਹੜੇ ਵੀ ਲੋਕ ਕੱਲ੍ਹ ਹਸਪੀਟਲ ਦੇ ਵਿੱਚ ਜਾਣਾ ਚਾਹੁੰਦੇ ਨੇ, ਤੇ ਉਹਨਾਂ ਦੇ ਜ਼ਿਹਨ ਦੇ ਵਿੱਚ ਹੀ ਬਹੁਤ ਤਰ੍ਹਾਂ ਦੇ ਸਵਾਲ ਹੋਣਗੇ। ਸਰ, ਵਿਸਥਾਰ ਨਾਲ ਜਾਣਨਾ ਚਾਹਾਂਗੇ ਕਿ ਕੀ ਫੈਸਲਾ ਐਸੋਸੀਏਸ਼ਨ ਦੇ ਵੱਲੋਂ ਲਿਆ ਲਿਆ ਗਿਆ।
ਜੀ ਦੇਖੋ ਜੀ, ਅਸੀਂ ਚਾਰ ਤਿੰਨ ਚਾਰ ਸਾਡੀਆਂ ਡਿਮਾਂਡ ਸੀਗੀ ਸਰਕਾਰ ਦੇ ਕਿ ਅਸੀਂ ਪਿਛਲੇ ਦੋ ਢਾਈ ਸਾਲ ਤੋਂ ਲਗਾਤਾਰ ਡਿਸਕਸ਼ਨ ਚੱਲ ਰਹੀ ਹੈ।
ਹੂੰ
ਖਾਸ ਤੌਰ ਤੇ ਪਿਛਲੇ ਇੱਕ ਮਹੀਨੇ ਦੇ ਵਿੱਚ ਚਾਰ ਪੰਜ ਡਿਟੇਲਡ ਮੀਟਿੰਗਸ ਹੋ ਚੁੱਕੀਆਂ।
ਜੀ
ਸਰਕਾਰ ਨੇ ਸਾਡੀ ਗੱਲ ਸੀਰੀਅਸਲੀ ਲਿੱਤੀ ਹੈ, ਡਿਸਕਸ਼ਨਸ ਆਨਗੋਇੰਗ ਨੇ। ਉਹਦੇ ਵਿੱਚ ਸਭ ਤੋਂ important demand security for health care workers ਹੈਗੀ, ਜੋ ਉਸ ਟਾਈਮ ਵੈਸੇ ਵੀ ਤੁਹਾਨੂੰ ਪਤਾ ਹੈ ਇੰਡੀਆ ਪੱਧਰ ਲੈਵਲ ਤੇ, ਦੇਸ਼ ਪੱਧਰ ਲੈਵਲ ਤੇ ਪੂਰਾ ਉਹ ਮਾਮਲਾ ਭਖਿਆ ਹੋਇਆ।
ਹੂੰ
ਤੇ ਉਹਦੇ ਵਿੱਚ ਸਰਕਾਰ ਨੇ ਸਾਨੂੰ ਦੱਸਿਆ ਕਿ ਕੁਝ ਅਮਾਉਂਟ ਬਾਰਾਂ ਕਰੋੜ ਅੰਦਾਜ਼ਨ ਸਿਕਿਉਰਿਟੀ ਲਈ ਫਾਈਨਾਂਸ ਮਿਨਿਸਟਰੀ ਤੋਂ ਉਹਨਾਂ ਨੂੰ ਮਿਲ ਗਿਆ।
ਨਹੀਂ ਡਾਕਟਰ ਸਾਹਿਬ, ਡਿਮਾਂਡ ਦੀ ਵੀ ਆਪਾਂ ਜ਼ਰੂਰ ਗੱਲ ਕਰਾਂਗੇ। ਪਹਿਲਾਂ ਆਮ ਜਨਤਾ ਲੋਕਾਂ ਦੇ ਲਿਹਾਜ਼ ਨਾਲ ਜੁੜੀ ਬਹੁਤ ਵੱਡੀ ਖਬਰ ਹੈ ਕਿ ਕਿੰਨੇ ਤੋਂ ਕਿੰਨੇ ਇਹ OPD ਬੰਦ ਰੱਖੀ ਜਾਵੇਗੀ ਤੇ ਕਿੰਨੇ ਦਿਨ ਤੱਕ ਇਹ ਸਿਲਸਿਲਾ ਜਾਰੀ ਰਹੇਗਾ?
ਦੇਖੋ ਜੀ, ਫਿਲਹਾਲ ਅਸੀਂ ਇੱਕ ਹਫ਼ਤੇ ਦਾ ਪਲਾਨ ਇਸ਼ੂ ਕੀਤਾ ਹੈ। ਉਹਦੇ ਵਿੱਚ ਨੌ, ਦਸ ਅਤੇ ਗਿਆਰਾਂ ਨੂੰ ਪਾਰਸ਼ੀਅਲ OPD ਕਲੋਜ਼ਰ ਰਹੂਗਾ, ਅੱਠ ਅੱਠ ਤੋਂ ਲੈ ਕੇ ਗਿਆਰਾਂ ਤੱਕ, ਗਿਆਰਾਂ ਏ ਐਮ ਜੋ ਸਵੇਰੇ ਸਵੇਰ ਦਾ ਟਾਈਮ ਹੈ। ਉਸ ਤੋਂ ਬਾਅਦ ਬਾਰਾਂ, ਤੇਰਾਂ ਤੇ ਚੌਦਾਂ ਤਰੀਕ ਨੂੰ, ਥਰਸਡੇ, ਫਰਾਈਡੇ, ਸੈਟਰਡੇ ਨੂੰ ਮੁਕੰਮਲ OPD ਸਰਵਿਸਿਜ਼ ਬੰਦ ਹੋਣਗੀਆਂ। ਉਹਦੇ ਨਾਲ ਹੋਰ ਕੁਝ ਸਰਵਿਸਿਜ਼ ਵੀ ਬੰਦ ਰਹਿਣਗੀਆਂ, ਜੋ ਡਿਟੇਲ ਅਸੀਂ ਮੀਡੀਆ ਨੂੰ ਰਿਲੀਜ਼ ਕਰਤੀ ਹੈ।
ਨਹੀਂ ਸਰ, ਮਤਲਬ ਪਹਿਲੇ ਤਿੰਨ ਦਿਨ ਅੱਠ ਤੋਂ ਗਿਆਰਾਂ ਵਜੇ ਤੱਕ ਜੇਕਰ ਕੋਈ ਵੀ ਮਰੀਜ਼ ਹਸਪੀਟਲ ਦੇ ਵਿੱਚ ਜਾਂਦਾ ਤੇ ਅੱਠ ਤੋਂ ਗਿਆਰਾਂ OPD ਬੰਦ ਰਹੇਗੀ।
ਜੀ
ਜੇਕਰ ਕੋਈ ਗਿਆਰਾਂ ਵਜੇ ਆਉਂਦਾ ਹੈ ਤਾਂ ਉਹ ਉਸ ਨੂੰ ਕੋਈ ਦਿੱਕਤ ਨਹੀਂ ਆਵੇਗੀ।
ਜੀ ਜੀ OPD ਖੁੱਲੀ ਰਹੂਗੀ ਜੀ ਗਿਆਰਾਂ ਤੋਂ ਦੋ।
ਸਰ, ਨਾਲ ਇਸ ਦੇ ਨਾਲ ਜੁੜਿਆ ਸਵਾਲ ਹੈ ਕਿ ਜਿਹੜੇ ਪੰਜਾਬ ਦੇ ਵਿੱਚ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੁਹੱਲਾ ਕਲੀਨਿਕ ਵੀ ਬਣੇ ਹੋਏ ਨੇ, ਕੀ ਉਸ ਤੇ ਵੀ ਇਸ ਦਾ ਕੋਈ ਅਸਰ ਪਵੇਗਾ?
ਜੀ ਨਹੀਂ, ਉਹ ਉਹ ਵੱਖਰੇ ਇੱਕ ਸੰਸਥਾਵਾਂ ਨੇ, ਉਹਦੇ ਵਿੱਚ ਸਾਡਾ ਕੋਈ ਮੈਡੀਕਲ ਅਫਸਰ ਪੋਸਟਡ ਨਹੀਂ ਹੁੰਦਾ।
ਹੂੰ
ਇਹ ਕਾਲ ਸਿਰਫ ਸਾਡੇ ਜੋ ਪੱਕੇ ਰੈਗੂਲਰ ਡਾਕਟਰਸ ਨੇ, ਜੋ civil hospital, sub divisional hospital, community health centre posted ਨੇ, ਉਹਨਾਂ ਤੇ ਲਾਗੂ ਹੁੰਦੀ ਹੈ ਕਾਲ।
ਤੇ ਸਰ, ਪਹਿਲੇ ਤਿੰਨ ਦਿਨ ਯਾਨੀ ਕਿ ਅੱਠ ਤੋਂ ਗਿਆਰਾਂ ਵਜੇ ਤੱਕ OPD ਬੰਦ ਰਹੇਗੀ, ਤੇ ਉਸ ਤੋਂ ਬਾਅਦ ਤੁਸੀਂ ਕਹਿ ਰਹੇ ਹੋ ਕਿ ਪੂਰਨ ਤੌਰ ਤੇ OPD ਬੰਦ ਰਹੇਗੀ, ਲੇਕਿਨ ਪੂਰਾ ਦਿਨ ਜੇਕਰ ਕੋਈ ਵੀ ਮਰੀਜ਼ ਜਾਂਦਾ ਤੇ ਉੱਥੇ OPD ਸੇਵਾ ਨਹੀਂ ਮਿਲੇਗੀ।
ਜੀ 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 ਹਾਂ, ਜੇ ਆਪਾਂ ਬਾਰਾਂ ਤੋਂ ਚੌਦਾਂ ਦੀ ਗੱਲ ਕਰੀਏ ਤੇ OPD ਟੋਟਲ ਬੰਦ ਮਿਲੂਗੀ ਉਹਨਾਂ ਨੂੰ। ਜੇ ਪਹਿਲੇ ਦਿਨ ਦੀ ਗੱਲ ਕਰੀਏ ਨੌਂ, ਦਸ ਤੇ ਗਿਆਰਾਂ, ਤੇ ਪਾਰਸ਼ੀਅਲ OPD ਕਲੋਜ਼ਰ ਹੈ, ਤਿੰਨ ਘੰਟੇ OPD ਖੁੱਲੀ ਮਿਲੂਗੀ ਮਰੀਜ਼ ਨੂੰ।
ਜੀ ਠੀਕ ਹੈ ਸਰ, ਹੁਣ ਡਿਮਾਂਡ ਜਾਣਨਾ ਚਾਹਾਂਗੇ ਸਰ ਕਿ ਕੀ ਡਿਮਾਂਡ ਕੀ ਹੈ ਤੁਹਾਡੀ ਸਰਕਾਰ ਦੇ ਕਿ ਜਿਸ ਨੂੰ ਲੈ ਕੇ ਫੈਸਲਾ ਲਿਆ ਗਿਆ?
ਜੀ, ਪਹਿਲੀ ਡਿਮਾਂਡ ਤਾਂ ਜੀ ਜੋ ਜੋ ਦੱਸਿਆ ਤੁਹਾਨੂੰ ਮੈਂ ਕਿ ਸਿਕਿਉਰਿਟੀ ਐਟ ਵਰਕ ਪਲੇਸਿਸ ਬਹੁਤ ਜ਼ਰੂਰੀ ਹੈ। ਖਾਸ ਤੌਰ ਤੇ ਸਾਡੇ ਕੇਡਰ ਦੇ ਵਿੱਚ ਸੱਠ ਪਰਸੈਂਟ ਤੋਂ ਉੱਪਰ ਜੋ ਫੀਮੇਲ ਸਟਾਫ ਹੈ, ਡਾਕਟਰਸ ਵੀ, ਪੈਰਾਮੈਡੀਕਲ ਵੀ, ਉਹਨਾਂ ਲਈ ਸਿਕਿਉਰਿਟੀ ਇੰਸ਼ੋਰ ਕਰਨਾ ਸਰਕਾਰ ਦਾ ਫਰਜ਼ ਹੈ।
ਹੂੰ
ਦੂਜਾ, ਡਾਕਟਰਾਂ ਦੀ, ਰੈਗੂਲਰ ਡਾਕਟਰਾਂ ਦੀ ਨਿਯਮਿਤ ਤੌਰ ਤੇ ਭਰਤੀਆਂ ਬਹੁਤ ਜ਼ਰੂਰੀ ਨੇ।
ਹੂੰ
ਅਰਾਊਂਡ ਪੰਜਾਹ ਪਰਸੈਂਟ ਕਾਡਰ ਜੋ ਹੈਗਾ ਪੀਸੀਐਮਐਸ ਦਾ ਡਾਕਟਰਾਂ ਦਾ ਖਾਲੀ ਪਿਆ, ਜਿਹਦੇ ਕਰਕੇ ਮਰੀਜ਼ ਬਹੁਤ ਖੱਜਲ ਹੁੰਦੇ ਨੇ ਤੇ ਡਾਕਟਰਾਂ ਨੂੰ ਆਪਣੀ ਸੀਟ ਤੇ ਬੈਠਾ ਨਹੀਂ ਮਿਲਦਾ ਸ਼ਾਰਟੇਜ ਹੋਣ ਕਰਕੇ।
ਹੂੰ ਜੀ।
ਤੀਜਾ, ਅਸੀਂ ਕਿਹਾ ਕਿ ਡਾਕਟਰ ਜੋ ਜਿੰਨੇ ਵੀ ਡਾਕਟਰ ਸੀਨੀਅਰ ਨੇ ਜਾਂ ਆਲਰੇਡੀ ਡਿਪਾਰਟਮੈਂਟ 'ਚ ਹੈਗੇ ਨੇ, ਉਹਨਾਂ ਨੂੰ ਡਿਪਾਰਟਮੈਂਟ 'ਚ ਰਿਟੇਨ ਕਰਨ ਲਈ ਉਹਨਾਂ ਦੀ ਜੋ ਜ਼ਰੂਰੀ ਇਹ ਹੈ ਕਿ ਉਹਨਾਂ ਦੀ ਜੋ ਅਸ਼ੋਰਡ ਕਰੀਅਰ ਪ੍ਰੋਗਰੈਸ਼ਨ ਜੋ ਦੋ ਹਜ਼ਾਰ ਇੱਕੀ ਵਿੱਚ ਪਿਛਲੀ ਸਰਕਾਰ ਨੇ ਰੋਕਤੇ ਸੀਗੇ, ਉਹਨਾਂ ਨੂੰ ਬਹਾਲ ਸਰਕਾਰ ਕਰੇ, ਤਾਂ ਕਿ ਤਾਂ ਕਿ ਜੋ ਰਿਟੈਂਸ਼ਨ ਆਫ ਮੈਡੀਕਲ ਅਫਸਰਸ ਹੈ ਉਹ ਇਨਸ਼ੋਰ ਹੋ ਸਕੇ।
ਜੀ ਜੀ।
ਤੇ ਚੌਥਾ ਅਸੀਂ ਇਹ ਕਿਹਾ ਕਿ ਜੋ ਸਾਡੇ ਪੇ ਕਮਿਸ਼ਨ ਦੇ ਏਰੀਅਰਸ ਨੇ ਉਹ ਬਹਾਲ ਸਰਕਾਰ ਕਰੇ।
ਡਾਕਟਰ ਸਾਹਿਬ, ਜੋ ਤੁਸੀਂ ਇਹ ਮੰਗਾਂ ਦਾ ਜ਼ਿਕਰ ਕਰ ਰਹੇ ਹੋ, ਪਿਛਲੇ ਦਿਨੀ ਡਾਕਟਰਸ ਦੇ ਨਾਲ ਜੋ ਕਿ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੀ ਵੀ ਮੀਟਿੰਗ ਹੋਈ, ਕੀ ਉਸ ਮੀਟਿੰਗ ਦੇ ਵਿੱਚ ਇਹ ਮੰਗਾਂ ਤੁਹਾਡੇ ਵੱਲੋਂ ਜਾਂ ਹੋਰਨਾਂ ਡਾਕਟਰਸ ਦੇ ਵੱਲੋਂ, ਐਸੋਸੀਏਸ਼ਨ ਦੇ ਵੱਲੋਂ ਰੱਖੀਆਂ ਗਈਆਂ?
ਜੀ ਜੀ ਬੜੀ ਡਿਟੇਲ 'ਚ ਗੱਲ ਹੋਈ ਸੀ ਜੀ। ਸਰਕਾਰ ਐਕਸ਼ਨ ਮੋਡ 'ਚ ਇਸ ਮਾਮਲੇ ਤੇ ਆ ਵੀ ਗਈ ਹੈ। ਉਹਨਾਂ ਨੇ ਫਾਈਨੈਂਸ ਡਿਪਾਰਟਮੈਂਟ ਨੂੰ ਚਾਲੀ ਕਰੋੜ ਦਾ ਪ੍ਰਪੋਜ਼ਲ ਭੇਜਿਆ ਸੀ ਕਿ ਬਾਰਾਂ ਕਰੋੜ ਸੈਂਕਸ਼ਨ ਹੋ ਕੇ ਆ ਗਏ ਨੇ, ਅਠਾਈ ਕਰੋੜ ਹਲੇ ਦੀ ਡਿਮਾਂਡ ਦੁਬਾਰਾ ਭੇਜੀ ਗਈ ਹੈ।
ਹੂੰ
ਸਰਕਾਰ ਵੱਲੋਂ ਕੰਮ ਤਾਂ ਜਾਰੀ ਹੈ, ਪਰ ਔਨ ਗਰਾਊਂਡ ਹਾਲ ਤੱਕ ਸਾਨੂੰ ਸਿਕਿਉਰਿਟੀ ਦੇ ਅਰੇਂਜਮੈਂਟਸ ਨੇ ਉਹ ਦੇਖਣ ਨੂੰ ਨਹੀਂ ਮਿਲ ਰਹੇ ਹਨ।
ਆਪਾਂ ਡਾਕਟਰ ਸਾਹਿਬ, ਜ਼ਰੂਰ ਇਹ ਵੀ ਸਵਾਲ ਬਣ ਜਾਂਦਾ ਜਦੋਂ ਇਸ ਤਰੀਕੇ ਦੇ ਪ੍ਰੋਟੈਸਟ ਹੁੰਦੇ, ਇਸ ਤਰੀਕੇ ਦੇ ਨਾਲ OPD ਸੇਵਾ ਬੰਦ ਰਹਿੰਦੀ ਹੈ, ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਵੀ ਲੋਕ, ਜਿਹੜੇ ਵੀ ਮਰੀਜ਼ ਹਸਪੀਟਲ ਦੇ ਵਿੱਚ ਜਾਂਦੇ ਨੇ, ਕਈ ਤਰ੍ਹਾਂ ਦੀਆਂ ਦਿੱਕਤਾਂ ਹੁੰਦੀਆਂ, ਪਹਿਲਾਂ ਤੋਂ ਕਈ ਤਰ੍ਹਾਂ ਦਾ ਇਲਾਜ ਚੱਲ ਰਿਹਾ ਹੈ, ਤਾਂ ਸਿੱਧੇ ਤੌਰ ਤੇ ਆਮ ਜਨਤਾ ਦੀ, ਲੋਕਾਂ ਦੀ ਖੱਜਲ ਖੁਆਰੀ ਇਸ ਤਰੀਕੇ ਦੇ ਨਾਲ ਵੱਧਦੀ ਹੈ, ਜਾਂ ਕੀ ਲੱਗਦਾ ਕਿ ਸਿਰਫ ਇਹੀ ਇੱਕ ਬਦਲ ਹੈ?
ਜੀ ਦੇਖੋ, ਇਹਦੇ ਦੋ ਮੈਂ ਜੋ ਪਹਿਲੂ ਨੇ ਉਹ ਦੱਸਦਾ।
ਹੂੰ
ਪਹਿਲੀ ਗੱਲ ਤਾਂ ਇਹ ਲੜਾਈ ਅਸੀਂ ਲੋਕਾਂ ਦੇ ਦੇ ਲਈ ਹੀ ਲੜ ਰਹੇ ਹਾਂ, ਜਿਹਦੇ ਵਿੱਚ ਦੇਖੋ ਜੇ ਡਾਕਟਰ ਅਸੀਂ ਭਰਤੀ ਕਰਾਂਗੇ, ਸਰਕਾਰ ਨੂੰ ਦੇ ਥਰੂ ਭਰਤੀ ਕਰਾਂਗੇ ਰੈਗੂਲਰ ਡਾਕਟਰਸ, ਤੇ ਜੋ ਡਾਕਟਰ ਹੈਗੇ ਉਹਨਾਂ ਦੀ ਰਿਟੈਂਸ਼ਨ ਇਨਸ਼ੋਰ ਕਰਾਂਗੇ ਤੇ public health care services robust ਹੁੰਦੀਆਂ, ਮਜ਼ਬੂਤ ਹੁੰਦੀਆਂ ਨੇ, ਲੋਕਾਂ ਨੂੰ ਡਾਕਟਰਾਂ ਦੀ ਜੋ ਸੇਵਾਵਾਂ ਨੇ ਉਹ ਮਿਲਦੀਆਂ ਹਨ।
ਹੂੰ
ਦੂਜੀ ਗੱਲ, ਜੇ ਹਸਪਤਾਲ ਸੇਫ ਹੈ ਉਹ ਇਕੱਲੇ ਡਾਕਟਰ ਲਈ ਨਹੀਂ ਹੈਗਾ, ਉਹ ਪੇਸ਼ੈਂਟਸ ਲਈ ਵੀ ਸੇਫਟੀ ਐਂਡ ਸਿਕਿਉਰਿਟੀ ਇਨਸ਼ੋਰ ਕੀਤੀ ਜਾ ਸਕਦੀ ਹੈ, ਕੀਤੀ ਜਾਊਗੀ।
ਜੀ।
ਤੇ ਇਹਦੇ ਵਿੱਚ ਆਪਾਂ ਆਪਾਂ ਲੋਕਾਂ ਨੂੰ ਇਨਫੈਕਟ ਪੈਂਫਲੇਟ ਵੀ ਵੰਡੇ ਸੀ ਕਿ ਪਿਛਲੇ ਹਫਤੇ, ਉਹਨਾਂ ਨੂੰ ਦੱਸਣ ਲਈ ਕਿ ਇਹ ਲੜਾਈ ਸਾਡੀ ਸਾਂਝੀ ਹੈ।
ਹੂੰ
ਜਿੰਨੇ ਡਿਪਾਰਟਮੈਂਟ ਦੇ ਵਿੱਚ ਡਾਕਟਰ ਆਪਾਂ ਭਰਤੀ ਕਰਾਂਗੇ, ਰਿਟੇਨ ਕਰਾਂਗੇ, ਜਿੰਨਾ ਹੀ ਕਿ ਜਿੰਨਾ ਵਧੀਆ ਸੇਫ ਐਟਮੋਸਫੇਅਰ ਹਸਪਤਾਲ 'ਚ ਬਣਾਵਾਂਗੇ, ਉਹਦੇ ਵਿੱਚ ਅਲਟੀਮੇਟਲੀ ਜੋ ਫਾਇਦਾ ਹੈਗਾ ਉਹ ਆਮ ਜਨਤਾ ਨੂੰ ਹੀ ਹੋਏਗਾ। ਪਬਲਿਕ ਹੈਲਥ ਅਦਾਰਿਆਂ ਨੂੰ ਦਰੁਸਤ ਕਰਕੇ ਇਹ ਫਾਇਦਾ ਹਰ ਹਰ ਇਨਸਾਨ ਨੂੰ ਹੋਣਾ ਪੰਜਾਬ ਦੇ।
ਜੀ
ਦੂਜੀ ਗੱਲ, ਅਸੀਂ ਪੇਸ਼ੈਂਟ ਨੂੰ ਮੁੱਖ ਦੇ ਪੇਸ਼ੈਂਟ ਲੋਕ ਹਿੱਤ ਵਿੱਚ ਅਸੀਂ ਇਹ ਫੈਸਲਾ ਲਿੱਤਾ ਕਿ ਸਾਰੀ ਐਮਰਜੈਂਸੀ ਸਰਵਿਸਿਜ਼, ਜੱਚਾ ਬੱਚਾ ਸਰਵਿਸਿਜ਼ ਉਹ ਬੰਦ ਨਹੀਂ ਹੋਣਗੀਆਂ, ਉਹ ਚੱਲਦੀਆਂ ਰਹਿਣਗੀਆਂ।
ਠੀਕ ਹੈ। ਹੂੰ
ਐਮਰਜੈਂਸੀ ਵਿੱਚ ਸਾਰੇ ਬਿਮਾਰ ਤੇ ਪੀੜਿਤ ਲੋਕਾਂ ਨੂੰ ਦੇਖਿਆ ਜਾਊਗਾ।
ਜੀ।
ਜੱਚਾ ਬੱਚਾ ਐਮਸੀਐਚ ਸਰਵਿਸਿਜ਼ ਵੀ ਔਨ ਰਹਿਣਗੀਆਂ ਤੇ ਖਾਸ ਖਿਆਲ ਰੱਖਿਆ ਗਿਆ ਹੈਗਾ ਕਿ ਜੈਨੂਇਨਲੀ ਸਿਕ ਪੇਸ਼ੈਂਟਸ ਦਾ ਦਾ ਧਿਆਨ ਸਾਡੇ ਵੱਲੋਂ ਪੂਰਾ ਪੂਰਾ ਰੱਖਿਆ ਜਾਵੇ।
ਠੀਕ ਹੈ, ਠੀਕ ਹੈ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਤਾਂ ਇਹ ਵੱਡੀ ਖਬਰ ਜੋ ਕਿ ਆਮ ਜਨਤਾ ਦੇ ਨਾਲ ਜੁੜੀ ਹੋਈ ਹੈ, ਦੋ ਤਿੰਨ ਗੱਲਾਂ ਬਹੁਤ ਜਿਹੜੀਆਂ ਸਪਸ਼ਟ ਕਰਨ ਵਾਲੀਆਂ ਨੇ, ਉਹ ਦਰਸ਼ਕਾਂ ਨੂੰ ਅਸੀਂ ਵਿਸਥਾਰ ਦੇ ਦੱਸਣਾ ਚਾਹਾਂਗੇ। ਕੱਲ, ਪਰਸੋਂ ਤੇ ਚੌਥ ਇਹ ਦੱਸਿਆ ਜਾ ਰਿਹਾ ਐਸੋਸੀਏਸ਼ਨ ਦੇ ਵੱਲੋਂ ਕਿ ਪਹਿਲੇ ਤਿੰਨ ਦਿਨ ਅੱਠ ਤੋਂ ਲੈ ਕੇ ਗਿਆਰਾਂ ਵਜੇ ਤੱਕ OPD ਬੰਦ ਰਹੇਗੀ। ਜੇਕਰ ਕੋਈ ਮਰੀਜ਼ ਅੱਠ ਤੋਂ ਗਿਆਰਾਂ ਵਜੇ ਤੱਕ ਹਸਪੀਟਲ ਦੇ ਵਿੱਚ ਪਹੁੰਚਦਾ ਹੈ ਤਾਂ ਤੁਹਾਨੂੰ OPD ਸੇਵਾ ਨਹੀਂ ਮਿਲੇਗੀ, ਉੱਥੇ ਕੋਈ ਵੀ ਡਾਕਟਰ ਉਪਲਬਧ ਨਹੀਂ ਹੋਵੇਗਾ। ਗਿਆਰਾਂ ਵਜੇ ਤੋਂ ਬਾਅਦ ਜੇਕਰ ਤੁਸੀਂ ਪਹਿਲੇ ਤਿੰਨ ਦਿਨ ਤੱਕ ਜਾਂਦੇ ਹੋ, ਯਾਨੀ ਕਿ ਕੱਲ, ਪਰਸੋਂ ਤੇ ਚੌਥ, ਤਾਂ OPD ਸੇਵਾ ਜਿਹੜੀ ਕਿ ਪਹਿਲਾਂ ਦੀ ਤਰ੍ਹਾਂ ਆਮ ਦੀ ਤਰ੍ਹਾਂ ਹੀ ਚਾਲੂ ਰਹੇਗੀ। ਤਾਂ ਠੀਕ ਤਿੰਨ ਦਿਨਾਂ ਦੇ ਬਾਅਦ ਇਹ ਐਸੋਸੀਏਸ਼ਨ ਦੇ ਵੱਲੋਂ ਕਿਹਾ ਗਿਆ ਕਿ ਅਗਲੇ ਤਿੰਨ ਦਿਨ ਪੂਰਨ ਤੌਰ ਤੇ OPD ਬੰਦ ਰੱਖੀ ਜਾਵੇਗੀ ਤੇ ਨਾਲ ਹੀ ਜੋ ਐਮਰਜੈਂਸੀ ਸੇਵਾਵਾਂ ਨੇ ਉਸ ਤੇ ਇਸ ਦਾ ਕੋਈ ਵੀ ਅਸਰ ਨਹੀਂ ਪਵੇਗਾ। ਜੋ ਮੁਹੱਲਾ ਕਲੀਨਿਕ ਨੇ ਪੰਜਾਬ ਭਰ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਉਸ ਤੇ ਵੀ ਇਸ ਦਾ ਕੋਈ ਅਸਰ ਨਹੀਂ ਰਹੇਗਾ। ਉੱਥੇ ਸੇਵਾਵਾਂ ਜਿਵੇਂ ਪਹਿਲਾਂ ਦੀ ਤਰ੍ਹਾਂ ਚੱਲਦੀਆਂ ਨੇ, ਉਸੇ ਤਰ੍ਹਾਂ ਹੀ ਕੰਟੀਨਿਊ ਰਹਿਣਗੀਆਂ। ਖੈਰ, ਹੁਣ ਵੇਖਣਾ ਹੋਵੇਗਾ ਕਿ ਇਸ ਫੈਸਲੇ ਦੇ ਵਿਚਾਲੇ ਸਿਹਤ ਵਿਭਾਗ ਦੇ ਵੱਲੋਂ, ਸਿਹਤ ਮੰਤਰੀ ਦੇ ਵੱਲੋਂ ਕੀ ਕੁਝ ਇਹਨਾਂ ਮੰਗਾਂ ਨੂੰ ਲੈ ਕੇ ਨੋਟਿਸ ਲਿਆ ਜਾਂਦਾ ਹੈ ਜਾਂ ਅੱਗੇ ਕਿਸ ਤਰੀਕੇ ਦੀ ਸਹਿਮਤੀ ਬਣਦੀ ਹੈ, ਪਰ ਫਿਲਹਾਲ ਐਸੋਸੀਏਸ਼ਨ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ।